ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੀਰ ਵਾਲੀ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ। ਨੇੜੇ ਦੋਸਤੋ ਇਹਦੇ ਰਹਿ ਜਾਂਦਾ ਭੰਗੇ ਵਾਲਾ, ਇਹ ਤੋਂ ਇਲਾਵਾ ਡੋਕ ਇਹਦੇ ਨੇੜ ਦਾ ਪਿੰਡ ਹੈ। ਸ੍ਰੀ ਮੁਕਤਸਰ ਸਾਹਿਬ ਤੋਂ ਸਾਦਿਕ ਵੱਲ ਨੂੰ ਜਾਂਦੇ ਆ ਤਾਂ ਭੰਗੇ ਵਾਲਾ ਅੱਡਾ ਵੱਜਦਾ ਦੋਸਤੋ, ਤੇ ਉਹਦੇ ਬਿਲਕੁਲ ਨਾਲ ਇੱਕ ਹੱਥ ਭੰਗੇ ਵਾਲਾ ਪਿੰਡ ਤੇ ਦੂਜੇ ਹੱਥ ਸੀਰ ਵਾਲੀ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦਾ, ਤੇ ਇਸ ਸੀਜ਼ਨ ਦੀ ਮੇਰੀ ਇਹ ਦੂਜੀ ਵੀਡੀਓ ਹੈ। ਬਹੁਤ ਸਾਰੇ ਭਰਾ ਇਦਾਂ ਦੇ ਫੋਨ ਵੀ ਲਾਉਂਦੇ ਆ ਜਾਂ ਇਹ ਚਾਹੁੰਦੇ ਵੀ ਹੁੰਦੇ ਆ ਵੀ ਪੇਮੈਂਟ ਜਿਹੜੇ ਹਿਸਾਬ ਤੇ ਅੱਜ ਕੱਲ੍ਹ ਗਾਵਾਂ ਦੇ ਰੇਟ ਆ ਦੋਸਤੋ ਵੀ ਉਹ ਲੱਖੋਂ ਬਾਹਰ ਦੇ ਆ, ਪਰ ਇੱਥੇ ਤੁਹਾਨੂੰ ਤੁਹਾਡੀ ਕਈ ਵਾਰ ਕਿਸੇ ਵੀਰ ਨੇ ਘੱਟ ਪੇਮੈਂਟ ਲਾਉਣੀ ਹੁੰਦੀ ਹੈ ਤਾਂ ਉਸ ਤਰ੍ਹਾਂ ਦੇ ਰੇਟ ਦੀਆਂ ਵੀ ਗਾਵਾਂ ਮਿਲ ਜਾਂਦੀਆਂ। ਚਾਰ ਨਗ ਅੱਜ ਜਿਹੜੇ ਇਸ ਵੀਡੀਓ 'ਚ ਤੁਹਾਨੂੰ ਦਿਖਾਊਂਗਾ। ਪਹਿਲੇ ਨੰਬਰ ਤੇ ਸੂਈ ਸਵਾਈ ਗਾਂ ਵੱਛੀ ਵਾਲੀ ਹੈ, ਬਾਕੀ ਡਿਟੇਲ ਬਾਈ ਆਪਾਂ ਨੂੰ ਦੱਸ ਦੂਗਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਕੀਮਤ ਕਿਸੇ ਨੇ ਘੱਟ ਲਾਉਣੀ ਹੈ, ਕਿਸੇ ਨੇ ਵੱਧ ਲਾਉਣੀ ਹੈ, ਪਰ ਹਰੇਕ ਦਾ ਹੱਕ ਹੈ ਵੀ ਜਿਹੜਾ ਪਸ਼ੂ ਖਰੀਦਣ ਲੱਗੇ ਹੋ ਉਹਦੀ ਤਸੱਲੀ ਤੁਸੀਂ ਕਰੋ, ਤੁਸੀਂ ਸਮਝੋ ਵੀ ਪਸ਼ੂ ਤੋਂ ਕਿੰਨਾ ਕੁ ਲਾਹਾ ਲੈ ਸਕਦੇ ਹੋ। ਸੂਆ ਤੇ ਦੁੱਧ ਇਹ ਤੁਹਾਡੀ ਸਮਝਣ ਤੇ ਹੁੰਦਾ। ਆਓ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰੀਏ। ਸੂਈ ਸਵਾਈ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਦਿੰਦੇ ਹਾਂ। ਰਤਨਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਚਾਰ ਨਗ ਅੱਜ ਆਪਣੇ।
ਹਾਂਜੀ ਬਾਈ ਜੀ, ਚਾਰ ਨਗ ਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਕੀ ਡਿਟੇਲ ਹੈ?
ਇਹ ਦੂਸਰਾ ਸੂਆ ਮਾਲਕਾਂ ਨੇ ਦੱਸਿਆ ਜੀ ਸੂਈ ਨੂੰ, ਮਗਰ ਵੱਛੀ ਹੈ ਜੀ।
ਹੂੰ
ਅੱਜ ਆਪਣੇ ਕੋਲੇ ਆਈ ਆ, ਮਾਲਕਾਂ ਦੇ ਦੱਸਣ ਮੁਤਾਬਕ 18 ਕਿਲੋ ਬੋਲਾ ਹੈਗਾ ਜੀ।
ਠੀਕ ਹੈ।
ਇਹ 20 ਦਿਨ ਦੀ ਜਾਂ 25 ਦਿਨ ਦੀ ਉਹ ਅਗਲੇ ਦੀ ਸਮਝ ਹੈ ਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਦੇਣ ਲੈਣ ਵਾਲਾ ਹੋਊਗਾ 85,000 ਰੁਪਏ ਜੀ।
ਖੋਲ ਲਾ ਬਾਈ। ਦੋਸਤੋ ਬੱਚਾ ਵੱਛੀ ਹੈ, ਹਜੇ ਤਾਜੀ ਸੂਈ ਹੈ, ਪਰ ਤੁਸੀਂ ਜਿਹੜਾ ਹਾਜ਼ਰ ਦੁੱਧ ਹੈ 18 ਲੀਟਰ ਬਾਈ ਨੇ ਦੱਸਿਆ, ਉਹ 2 ਟਾਈਮ ਚੋਲੋ 3 ਟਾਈਮ ਚੋਲੋ, ਹੱਕ ਤੁਹਾਡਾ, ਚੋਣੀ ਤੁਸੀਂ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। 85,000 ਇਹਦਾ ਭਾਅ ਹੈ। ਥਣ ਇਹਦੇ ਹੱਥੀਂ ਚੁਆਈ ਵਾਲੇ ਦੀਂਦੇ ਆ, ਬਾਕੀ ਬੈਕ ਸਾਈਡ ਤੋਂ ਹਵਾਨਾ ਤੇ ਹਵਾਨੇ ਦੀ ਬਣਤਰ ਦੇਖ ਲਓ। ਰਤਨਦੀਪ ਬਾਈ, ਕਬੈਣੀ ਵਾਲੇ ਪਾਸੇ ਦਾ ਥਣ ਥੋੜਾ ਛੋਟਾ ਦਿਖਾਉਂਦੀ ਹੈ।
ਇਹ ਜੀ ਵੈਸੇ ਦੁੱਧ ਬਰਾਬਰ ਆ ਜੀ, ਹੋ ਸਕਦਾ ਭਲ ਭੁਲ ਹੋਵੇ ਜਾਂ ਬੱਚਾ ਕੋਲੇ ਬੱਜੇ ਚੁੰਗ ਗਿਆ ਹੋਵੇ ਜੀ, ਬਾਕੀ ਉਹ ਚੋਇਆ ਹੀ ਜਾਣਾ ਜੀ।
ਠੀਕ ਹੈ, ਠੀਕ ਸਹੀ ਹੈ। ਸੋ ਦੋਸਤੋ ਦੁੱਧ ਤੁਸੀਂ ਚੋ ਕੇ ਦੇਖ ਲੈਣਾ, ਜੋ ਚੀਜ਼ ਦਿਸਦੀ ਹੈ ਉਹ ਤੁਹਾਨੂੰ ਦਿਖਾਤੀ ਹੈ।
ਹਾਂਜੀ,
ਸੋ ਇਹਦਾ ਰੇਟ 85,000 ਹੈ। ਹਵਾਨਾ ਫਿਟਿੰਗ ਵਾਲਾ ਹੈ ਇਹਦਾ, ਜਿੰਨਾ ਵੀ ਹੈਗਾ ਕਰਮ ਵਾਲੀ ਦਾ ਅਟੈਚਮੈਂਟ ਬਾਡੀ ਦੇ ਨਾਲ ਇਹਦੀ ਵੀ ਫੁੱਲ ਹੈ। ਤੇ ਬਾਕੀ ਜੇ ਕੋਈ ਵੀਰ ਸੰਭਾਲ ਲੂਗਾ ਤੇ ਨਾਲ ਵੱਛੀ ਚੰਗੀ ਹੈ, ਕਿਉਂਕਿ ਵੱਛੀਆਂ ਆਪਾਂ ਨੂੰ ਪਤਾ ਅੱਜ ਕੱਲ੍ਹ HF ਦਾ ਸੀਮਨ ਚੰਗਾ ਆਉਂਦਾ ਤੇ ਚੰਗੇ ਹੀ ਬਣਨੇ ਹੁੰਦੇ ਆ ਬੱਚੇ। ਇਹਦੋਂ ਅੱਗੇ ਬਾਈ ਇਹ ਗੱਭਣ ਦਿਨ ਕਿੰਨੇ ਲਊਗੀ?
ਇਹ ਗੱਭਣ ਆ ਜੀ, ਦਿਨ ਲੈ ਜਾਓ ਜੀ 5-6 ਦਿਨ ਹਜੇ ਮੇਰੇ ਹਿਸਾਬ ਨਾਲ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ ਵੀ 90,000 ਰੁਪਏ ਜੀ।
ਖੋਲੀ ਨੂੰ। ਦੋਸਤੋ ਰੇਟ 90,000 ਹੈ, 5 ਤੋਂ 6 ਦਿਨ ਹਜੇ ਲਊਗੀ। ਗਾਂ ਵੱਡੇ ਢਾਂਚੇ ਦੀ ਹੈ, ਥਣ ਇਹਦੇ ਹੱਥੀਂ ਚੁਆਈ ਵਾਲੇ ਹੈ। ਬਾਕੀ ਕੋਲ ਆ ਕੇ ਪਾਸ ਕਰ ਲਿਓ ਜਿਹਨੇ ਖਰੀਦਣੀ ਹੈ। 2 ਨੰਬਰ ਤੇ ਤੁਹਾਨੂੰ ਇਹ ਗਾਂ ਦਿਖਾ ਰਹੇ ਹਾਂ ਦੋਸਤੋ, ਇਹਦਾ ਰੇਟ ਰੱਖਿਆ 90,000 ਰੁਪਏ। ਢਾਂਚਾ ਇਹਦਾ ਵੀਡੀਓ 'ਚੋਂ ਤੁਸੀਂ ਦੇਖ ਲਿਓ। ਹਜੇ ਦਿਨ ਲੈਂਦੀ ਹੈ ਸੂਣ 'ਚ, ਹਵਾਨਾ ਹਜੇ ਢਿੱਲਾ ਪਿਆ, ਬਣਾਊਗੀ ਲੱਗਦਾ ਵੀ ਚੰਗਾ ਹਵਾਨਾ ਕੱਢੂਗੀ। ਬਾਕੀ ਸਮਝ ਤੁਸੀਂ ਆਪਦੀ ਵਰਤ ਲਿਓ ਤੇ ਰੁੱਖ ਇਹਦਾ ਤੁਸੀਂ ਦੇਖਣਾ। 2 ਨੰਬਰ ਤੇ ਦਿਖਾ ਰਹੇ, ਇਹਦਾ ਰੇਟ 90,000 ਹੈ।
3 ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਰਤਨ ਦੇ ਬਾਈ, ਇਹ ਕਿੰਨੇ ਕੁ ਦਿਨ ਲੈ ਜੂ ਰਤਨ?
ਇਹ ਵੀ 5-4 ਦਿਨ ਲੈ ਜੂ ਜੀ। ਮਾਲਕਾਂ ਨੇ ਤਾਂ ਵੈਸੇ 8 ਦਿਨ ਕਿਹਾ ਜੀ ਹਜੇ ਪੂਰੇ ਹੋਣ ਚ।
ਠੀਕ ਹੈ।
ਤੇ ਪਸ਼ੂ ਹਿੱਲਿਆਂ ਹੁੱਲਿਆਂ ਕੁਝ ਕਹਿ ਨਹੀਂ ਸਕਦੇ। ਦੋ ਇਹ ਤੇ ਇੱਕ ਇਹ ਅੱਜ ਹੀ ਆਈਆਂ ਜੀ ਮਾਲ।
ਠੀਕ ਹੈ।
ਹਾਂਜੀ ਇਹਦਾ ਵੀ 85,000 ਰੁਪਈਆ ਜੀ।
ਅੱਛਾ ਬਾਈ, ਕੀ ਡਿਮਾਂਡ ਰਹੂ ਇਹਦੀ? ਤੋਰ ਦੇ। ਦੋਸਤੋ, ਰੇਟ 85,000, ਹਜੇ 5 ਤੋਂ 7 ਦਿਨ ਲੈ ਸਕਦੀ ਹੈ। ਕਈ ਵਾਰ ਵਹੀਕਲ ਤੇ ਚੜਿਆ ਪਸ਼ੂ ਪਹਿਲਾਂ ਸੂਪੇ ਮਗਰੋਂ ਸੂਪੇ, ਉਹ ਕੁਛ ਕਹਿ ਨਹੀਂ ਸਕਦੇ ਹੁੰਦੇ। ਸਟਰਕਚਰ ਜਿੱਦਾਂ ਦਾ ਵੀ ਹੈ ਉਹ ਵੀਡੀਓ 'ਚ ਤੁਹਾਡੇ ਸਾਹਮਣੇ ਹੈ। ਰੇਟ 85,000 ਹੈ, ਹਵਾਨਾ ਦੀ ਸਾਫ ਸੁਥਰੀ ਹੈ। ਇਹ 3 ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ, ਗੱਭਣ ਗਾਂ, ਰੇਟ 85,000 ਹੈ। ਹਵਾਨਾ ਸੋਹਣਾ ਦੋਸਤੋ, ਬਾਕੀ ਢਾਂਚਾ ਜਿੱਦਾਂ ਦਾ ਵੀ ਹੈ ਉਹ ਵੀਡੀਓ 'ਚ ਤੁਸੀਂ ਦੇਖ ਚੁੱਕੇ ਹੋ। ਇੱਕ ਹੋਰ ਗਾਂ ਤੁਹਾਨੂੰ ਲਾਸਟ ਉੱਤੇ ਦਿਖਾ ਦਿੰਦੇ ਆ। ਬਾਈ ਗੱਭਣ ਇਹ?
ਇਹ ਸੂਈ ਵੀ ਹੈ ਜੀ, ਇਹਦੇ ਮਗਰ ਵੀ ਵੱਛੀ ਆ।
ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ 3 ਕੁ ਦਿਨ ਹੋ ਗਏ ਜੀ।
3 ਕੁ ਦਿਨ ਹੋਏ।
10 ਕੁ ਕਿਲੋ ਦੁੱਧ ਮੰਨ ਲਓ, ਕੋਈ ਬੋਲਾ ਮੰਨ ਲਓ ਜੀ।
ਠੀਕ ਹੈ। ਅੱਛਾ, ਕੀ ਰੇਟ ਰਹੂਗਾ ਇਹਦਾ?
ਤੇ ਦੇਣ ਲੈਣ ਵਾਲਾ 48,000 ਰੁਪਈਆ ਜੀ।
48,000 ਰੇਟ।
ਹਾਂਜੀ, ਜਿਹੜਾ ਦੇਣਾ ਜੀ।
ਤੋਰੀ ਨੂੰ ਦੋਸਤੋ, ਬਾਈ ਦੱਸਦਾ ਵੀ 3 ਦਿਨ ਹੋਏ ਆ। ਇਹ ਆਪਾਂ ਸੂਈ ਸਵਾਈ ਖਰੀਦੀ ਹੈ?
ਹਾਂ, ਨਹੀਂ ਅੱਜ ਹੀ ਆਈ ਹੈ ਜੀ, ਇਹ ਵੀ ਸੂਈ ਸਵਾਈ ਖਰੀਦੀ, ਮਗਰ ਵੱਛੀ ਹੈ ਜੀ ਇਹਦੇ ਆ ਬੈਠੀ ਜੀ।
ਠੀਕ ਹੈ। ਸੋ ਦੋਸਤੋ, ਆਈ ਬਾਈ ਕੋਲ ਸੂਈ ਸਵਾਈ ਹੈ, ਦੁੱਧ ਤੁਹਾਨੂੰ ਦੱਸਤਾ 10 ਕਿਲੋ ਹੈਗਾ, 48,000 ਰੇਟ ਹੈ। ਬਾਕੀ ਦੁੱਧ ਤੋਂ ਅੰਦਾਜ਼ਾ ਹੋ ਜਾਊਗਾ ਵੀ ਸੂਈ ਨੂੰ ਇਹਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ, ਜੋ ਚੋ ਕੇ ਦੇਖੋਗੇ ਬੌਲਾ ਪੀਲੇ ਰੰਗ।
ਇਹਦੀ ਜੇਰ ਦੀ ਵੀਡੀਓ ਹੈਗੀ ਆ ਜੀ ਆਪਣੇ ਕੋਲੇ ਸਾਰੇ ਕਾਹੇ ਦੀ ਜੀ।
ਅੱਛਾ, ਓਕੇ।
ਹਾਂਜੀ।
ਸੋ ਜੇਰ ਦੀ ਵੀਡੀਓ ਦੋਸਤੋ ਬਾਈ ਕਹਿੰਦਾ ਵੀ ਹੈਗੀ ਹੈ, ਕੋਈ ਐ ਡਰ ਵਾਲੀ ਗੱਲ ਨਹੀਂ ਵੀ ਬਹੁਲਾ ਟਾਈਮ ਨਾ ਹੋ ਗਿਆ ਹੋਵੇ ਸੂਈ ਨੂੰ। ਵੱਛੀ ਇਹਦੇ ਨਾਲ ਹੈ।
ਨਹੀਂ ਨਹੀਂ ਜੀ, ਵੱਛੀ ਇਹਦੇ ਨਾਲ ਆ ਜੀ। ਜੇਰ ਦੀ ਗੱਬਣ ਦੀ ਵੀ ਹੈਗੀ ਆ ਤੇ ਜੇਰ ਦੀ ਵੀ ਹੈਗੀ ਆ ਜੀ, ਸਾਰਾ ਕੁਝ ਹੈਗੀ ਜੀ ਇਹਦੀ ਵੀਡੀਓ।
ਠੀਕ ਹੈ, ਓਕੇ। ਸੋ ਇਹਦੇ ਨਾਲ ਵੱਛੀ ਠਾਈ ਇਹਦੀ ਬਾਈ। ਇਹਦਾ ਰੇਟ 48,000 ਆ ਦੋਸਤੋ, ਦੁੱਧ 10 ਕਿਲੋ ਹੈਗਾ। ਇਹ ਇਹਦੇ ਨਾਲ ਵੱਛੀ ਹੈ, ਸੋ ਵੱਛੀ ਵੀ ਇਹਦੀ ਤੁਸੀਂ ਦੇਖ ਸਕਦੇ ਹੋ। ਇਹ ਇਹਦੇ ਨਾਲ ਵੱਛੀ ਬੱਚਾ ਫੀਮੇਲ ਕਾਫ ਹੈ। ਸੋ ਇਹ ਘੱਟ ਕੀਮਤ ਦੀ ਹੈ, ਜਿਹਨੂੰ ਪਸੰਦ ਆਵੇ। ਤੇ ਨਾਲ ਇਹਦੇ ਖੜੀਆਂ ਦੋਸਤੋ 85 ਤੇ 90 ਦੇ ਭਾਅ ਵਾਲੀਆਂ ਗਾਵਾਂ, ਨਗ 4।
ਬਸ ਰਿਕੁਐਸਟ ਹੀ ਹੈ ਜੀ, ਰੇਟ ਫਾਈਨਲ ਜੇ ਵਾਲੇ ਆ ਜੀ।
ਠੀਕ ਹੈ, ਓਕੇ। ਸੋ ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਆ ਕੇ ਤਸੱਲੀ ਕਰ ਲਿਓ ਤੁਸੀਂ, ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਰਹੂਗੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।